ਸੋ ਪੰਜਾਬ ਦੇ ਵਿੱਚ ਲਗਾਤਾਰ ਕਿਸਾਨਾਂ ਦੇ ਵੱਲੋਂ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ। ਫਰੀਦਕੋਟ ਲੋਕ ਸਭਾ ਸੀਟ ਦੇ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਨੂੰ ਲਗਾਤਾਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਭਾਜਪਾ ਦੇ ਆਗੂਆਂ ਦੇ ਵੱਲੋਂ ਪਿੰਡ ਅਰਾਈਆਵਾਲਾ ਦੇ ਵਿੱਚ ਵਰਕਰ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਹੰਸਰਾਜ ਹੰਸ ਦੇ ਵੱਲੋਂ ਸ਼ਿਰਕਤ ਕੀਤੇ ਜਾਣਾ ਸੀ, ਪਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਮੀਟਿੰਗ ਵਾਲੀ ਜਗ੍ਹਾ ਤੇ ਪਹਿਲਾਂ ਤੋਂ ਹੀ ਧਰਨਾ ਲਗਾ ਦਿੱਤਾ ਗਿਆ। ਇਥੋਂ ਤੱਕ ਕਿ ਜਿਸ ਰਸਤੇ ਤੋਂ ਭਾਜਪਾ ਲੀਡਰ ਦੇ ਵੱਲੋਂ ਲੰਘਿਆ ਜਾਣਾ ਸੀ ਉਸ ਨੂੰ ਵੀ ਬੰਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਕੇ ਰਸਤਾ ਖੋਲ ਕੇ ਇੱਕ ਪਾਸੇ ਹੋ ਕੇ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਵਿਰੋਧ ਜਤਾਉਣ ਦੇ ਲਈ ਕਿਹਾ, ਪਰ ਕਿਸਾਨਾਂ ਵੱਲੋਂ ਪੁਲਿਸ ਨੂੰ ਕੋਈ ਸਮਰਥਨ ਨਾ ਦਿੰਦੇ ਦੇਖ ਪੁਲਿਸ ਦੇ ਵੱਲੋਂ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈਣਾ ਪਿਆ। ਉੱਥੇ ਹੀ ਦੂਜੇ ਪਾਸੇ ਕਿਸਾਨ ਆਗੂ ਪਾਲ ਸਿੰਘ ਨੇ ਕਿਹਾ ਕਿ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ, ਪਰ ਪੁਲਿਸ ਜ਼ਬਰਦਸਤੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੁਲਿਸ ਲਾਈਨ ਲੈ ਆਈ ਹੈ।
ਅਸੀਂ ਜੀ ਇਹੀ ਕਿਹਾ ਸੀ ਪ੍ਰਸ਼ਾਸਨ ਨੂੰ ਵੀ ਸਾਡੀ ਗੱਲ ਕਰਾ ਦਿਓ, 5 ਗੱਲਾਂ ਦਾ ਸਾਡਾ ਜਵਾਬ ਦਵਾ ਦਿਓ। ਹੁਣ ਪ੍ਰਸ਼ਾਸਨ ਸਾਡੇ ਤੇ ਉੱਤੇ ਪ੍ਰੈਸ਼ਰ ਪੈ ਰਿਹਾ ਕਿਉਂਕਿ ਉਹ ਕਹਿੰਦਾ ਵੀ ਮੈਂ ਗੱਲ ਨਹੀਂ ਕਰਨੀ, ਤੇ ਇਹ ਸਾਨੂੰ ਹੁਣ ਪ੍ਰਸ਼ਾਸਨ ਨੇ ਕਿਹਾ ਸਭ ਵੱਧ ਤੋਂ ਵੱਧ ਸਾਨੂੰ ਚੱਕ ਕੇ ਥਾਣੇ ਲੈ ਜਾਣਗੇ, ਕੀ ਸਾਡਾ ਯਾਰ ਹੱਕ ਨਹੀਂ ਬਣਦਾ? ਇਹਦਾ ਇੱਕ ਹਿਸਾਬ ਦਾ ਧੱਕਾ ਹੋ ਰਿਹਾ ਸਾਡੇ ਨਾਲ। ਕੋਈ ਨਹੀਂ, ਅੱਜ ਲੈ ਜਾਣਗੇ, ਹੋਰ ਹੋਰ ਯਾਰਾ ਕਿਸਾਨ ਅਸੀਂ ਇਕੱਠੇ ਕਰਕੇ ਆਵਾਂਗੇ। ਅਸੀਂ ਤਾਂ ਬਹੁਤ ਸ਼ਾਂਤੀ ਢੰਗ ਨਾਲ ਬੈਠੇ ਸੀ ਤੇ ਸਾਡਾ ਵੀ ਹਾਈ ਕਮਾਂਡ ਤਾਈਂ ਮੈਸੇਜ ਉੱਪੜ ਗਏ ਆ। ਕੋਈ ਨਹੀਂ, ਟਰਾਲੀਆਂ ਭਰ ਕੇ ਚੱਲਦੇ ਅਸੀਂ।
ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਹੰਸਰਾਜ ਦਾ ਜਿਹੜਾ ਵਿਰੋਧ ਦਾ ਪ੍ਰੋਗਰਾਮ ਆ, ਉਸੇ ਤਰ੍ਹਾਂ ਦਾ ਪਿੰਡ ਅਰਾਈਆਂ ਵਾਲਾ ਵਿਖੇ ਜਿਹੜਾ ਹੰਸਰਾਜ ਨੇ ਪ੍ਰੋਗਰਾਮ ਰੱਖਿਆ ਸੀ ਕਿਸੇ ਦੇ ਘਰੇ, ਉਹਦੇ ਵਾਸਤੇ ਜਿਹੜਾ ਉਹਦੇ ਵਿਰੋਧ ਵਾਸਤੇ ਇਕੱਤਰ ਹੋਏ ਸੀ ਇੱਥੇ ਸੂਏ ਦੇ ਪੁਲ ਤੇ ਪਹਿਲਾਂ ਉਹਦਾ ਵਿਰੋਧ ਕੀਤਾ ਗਿਆ, ਹੁਣ ਉੱਥੇ ਮੁਲਾਜ਼ਮਾਂ ਵੱਲੋਂ ਵੀ ਧੱਕਾ ਕੀਤਾ ਗਿਆ। ਇੱਥੇ ਹੁਣ ਆਏ ਆ ਤਾਂ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਦੇ ਵਿੱਚ ਉਹ ਅੜਿੱਕਾ ਬਣਦੇ ਰਹੇ ਆ। ਤੇ ਕੁਝ ਬੰਦੇ ਉਹਨਾਂ ਨੇ ਜਿਹੜੇ ਪਹਿਲਾਂ ਸਿੱਧੂਪੁਰ ਜਥੇਬੰਦੀ ਦੇ ਸੀਗੇ, ਉਹ ਬੰਦਿਆਂ ਨੂੰ ਅਰੈਸਟ ਕੀਤਾ ਸੀ। ਉਹਨਾਂ ਵਿੱਚੋਂ ਕੁਝ ਬੰਦੇ ਇੱਥੇ ਛੁਡਵਾ ਲਏ, ਉਹਨਾਂ ਦੇ ਜਿਹੜੇ ਮੋਬਾਈਲ ਵਗੈਰਾ ਪੁਲਿਸ ਨੂੰ ਦੇ ਕੇ ਪੁਲਿਸ ਨੇ ਵਾਪਸ ਕਰਤੇ ਆ।
ਜੋੜ ਕੇ ਨਿਮਰਤਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਫਿਰ ਗੱਲ ਇਹ ਆ ਜੀ ਕਿ ਕੈਂਡੀਡੇਟ ਬਹੁਤ ਆ ਖੜੇ, ਪੇਸ਼ ਸਿਰਫ ਹੰਸਰਾਜ ਹੰਸ ਦੇ ਪਏ ਹੋਏ ਆ ਗਰੀਬ ਦੇ। ਮੈਂ ਜਿੱਥੇ ਜਾਣਾ ਉੱਥੇ ਬਹੁਤ ਜ਼ਿਆਦਾ ਮੇਰੇ ਨਾਲ ਸਖਤੀ ਨਾਲ ਜ਼ਾਤੀ ਹਮਲੇ ਹੋ ਰਹੇ ਆ। ਕੋਈ ਕੁਐਸਚਨ ਆਨਸਰ ਕਹਿੰਦੇ ਸੀ, ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ। ਜਦੋਂ ਮੈਂ ਅਜੇ ਸ਼ੁਰੂ ਹੀ ਕਰਦਾ, 35-40 ਬੰਦੇ ਸ਼ੁਰੂ ਹੋ ਜਾਂਦੇ ਆ, ਮੇਰੀ ਆਵਾਜ਼ ਦੱਬ ਲਈ ਜਾਂਦੀ ਆ, ਨਾ ਬੰਦਿਆਂ ਵਾਂਗੂ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ ਨਾ। ਦੋ ਵਾਰ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ।
ਅੱਜ ਜਿੰਨੀਆਂ ਰੁਕਾਵਟਾਂ ਪਾਈਆਂ ਜੀ, ਮੈਂ ਪਿੰਡਾਂ 'ਚ ਜਾਣਾ ਚਾਹੁੰਦਾ, ਮੈਂ ਘਰ ਘਰ ਜਾਣਾ ਚਾਹੁੰਦਾ, ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਦਾ, ਕਿਸਾਨਾਂ ਦੇ ਵੀ, ਮਜ਼ਦੂਰਾਂ ਦੇ ਵੀ, ਇੰਡਸਟਰੀਲਿਸਟਾਂ ਦੇ ਵੀ, ਪਿੰਡਾਂ 'ਚ ਖਾਸ ਤੌਰ ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ। ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ, ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ। ਜੇ ਪੁਲਿਸ ਪ੍ਰਸ਼ਾਸਨ ਸਾਨੂੰ ਸਾਥ ਦਿੰਦੀ ਆ, ਅੱਜ ਉਹਨਾਂ ਦਾ ਬੜੇ ਥੈਂਕਫੁਲ ਆ।
ਨਹੀਂ, ਅੱਜ ਅਰਾਈਆਂ ਵਾਲਾ ਪਿੰਡ ਜਿਹੜਾ ਸਦਰ ਫਰੀਦਕੋਟ 'ਚ ਪੈਂਦਾ, ਉੱਥੇ ਜਿਹੜੇ BJP ਦੇ ਨੋਮੀਨੀ ਹੈਗੇ ਆ ਹੰਸਰਾਜ ਹੰਸ ਜੀ, ਉਹਨਾਂ ਦਾ ਪ੍ਰੋਗਰਾਮ ਸੀ। ਉੱਥੇ ਜਿਹੜੇ ਕੁਝ ਲੋਕਲ ਕਿਸਾਨ ਜਥੇਬੰਦੀ ਵਾਲੇ ਹੈਗੇ ਸੀ, ਉਹ ਉਹਨਾਂ ਦਾ ਵਿਰੋਧ ਕਰਦੇ ਸੀ ਤੇ ਕਿਸੇ ਚੀਜ਼ ਨੂੰ ਅਣਸੁਖਾਵੀਂ ਚੀਜ਼ ਤੋਂ ਬਚਣ ਲਈ ਅਸੀਂ ਫਿਰ ਉਹਨਾਂ ਨੂੰ, ਕਿਸਾਨਾਂ ਨੂੰ ਪਹਿਲਾਂ ਹੀ ਹੰਸਰਾਜ ਜੀ ਦੇ ਆਉਣ ਤੋਂ ਪਹਿਲਾਂ ਹੀ ਡਿਟੇਨ ਕਰ ਲਿਆ।
ਸਰ, ਕੁਝ ਔਰਤਾਂ ਵੱਲੋਂ ਤੇ ਕਿਸਾਨਾਂ ਨੂੰ ਇਲਜ਼ਾਮ ਲਗਾਇਆ ਗਿਆ ਕਿ ਪੁਲਿਸ ਵੱਲੋਂ ਉੱਥੇ ਬੱਚਿਆਂ ਤੇ ਔਰਤਾਂ ਨਾਲ ਕੋਈ ਹਲਕੀ ਲਾਠੀਚਾਰਜ ਉਹਨਾਂ ਤੇ ਕੀਤਾ ਗਿਆ।
ਐਸੀ ਜੀ ਕਿਸੇ ਨਾਲ ਕੋਈ ਲਾਠੀ ਚਾਰਜ ਨਹੀਂ ਕੀਤਾ ਹੈਗਾ ਜੀ, ਤੇ ਜਿਹਨੂੰ ਕੀ ਕਹਿੰਦੇ ਆ, ਸਿਰਫ ਲੋਕੀ ਡਿਟੇਨ ਕੀਤੇ।